ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਾਲ 2026-27 ਦੇ ਬਜਟ ਬਾਰੇ। ਬਈ ਇਸ ਬਜਟ ਦੇ ਵਿੱਚ ਮੁਲਾਜ਼ਮਾਂ ਨੂੰ ਕੀ ਫਾਇਦਾ ਹੋਇਆ, ਕਿਹੜੀ ਚੀਜ਼ ਸਸਤੀ ਹੋਈ ਆ, ਕਿਹੜੀ ਚੀਜ਼ ਮਹਿੰਗੀ ਹੋਈ ਆ ਤੇ ਪੰਜਾਬ ਵਾਸੀਆਂ ਨੂੰ ਇਸ ਬਜਟ ਦੇ ਵਿੱਚੋਂ ਕੀ ਮਿਲਿਆ। ਪੰਜਾਬ ਗਵਰਨਮੈਂਟ ਨੇ ਇਸ ਬਜਟ ਦੇ ਵਿੱਚ ਕਿਹੜਾ ਪੈਕੇਜ ਮੰਗ ਕੀਤਾ ਸੀ ਅਤੇ ਕਿਹੜਾ ਉਹਨਾਂ ਨੂੰ ਦਿੱਤਾ ਗਿਆ। ਇਸ ਤੋਂ ਬਿਨਾਂ ਬਜਟ ਦੇ ਵਿੱਚ ਹੋਰ ਕਿਹੜੀਆਂ ਨਵੀਆਂ-ਨਵੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਜਾਂ ਕਿਹਨੂੰ ਬੈਨੀਫਿਟ ਹੋਇਆ, ਕਿਹਦਾ ਨੁਕਸਾਨ ਹੋਇਆ ਤੇ ਮੁਲਾਜ਼ਮ ਵਰਗ ਆ ਜਿਹੜਾ ਇਸ ਬਜਟ ਤੋਂ ਖੁਸ਼ ਆ, ਉਹਨੂੰ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ, ਇਹ ਸਾਰਾ ਕੁਝ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ। ਲਓ ਜੀ, 1 ਫਰਵਰੀ 2026 ਨੂੰ ਆਪਣੇ ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਵੱਲੋਂ ਸਾਲ 2026-27 ਦਾ ਜਿਹੜਾ ਬਜਟ ਆ ਉਹ 53.5 ਲੱਖ ਕਰੋੜ ਦਾ ਪੇਸ਼ ਕੀਤਾ ਗਿਆ। ਇਸ ਬਜਟ ਦੇ ਵਿੱਚ ਕਿਹਨੂੰ ਕੀ ਫਾਇਦਾ ਹੋਇਆ, ਉਹ ਆਪਾਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਤਾਂ ਮੁਲਾਜ਼ਮਾਂ ਦੀ ਗੱਲਬਾਤ ਕਰੀਏ ਜੇਕਰ, ਤਾਂ ਮੁਲਾਜ਼ਮਾਂ ਨੂੰ ਇਸ ਬਜਟ ਦੇ ਵਿੱਚ ਕੁਝ ਨਹੀਂ ਮਿਲਿਆ ਜੀ। ਸਭ ਤੋਂ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਮੁਲਾਜ਼ਮਾਂ ਲਈ ਹੁੰਦੀ ਆ, ਉਹ ਹੁੰਦੀ ਆ ਟੈਕਸ ਸਲੈਬ। ਬਈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਘਾਟਾ ਉਹ ਹੋਵੇ ਤੇ ਮੁਲਾਜ਼ਮਾਂ ਨੂੰ ਆ ਜਿਹੜਾ ਉਹ ਫਾਇਦਾ ਹੋਵੇ ਤੇ ਜ਼ਿਆਦਾ ਤੋਂ ਜ਼ਿਆਦਾ ਇਨਕਮ ਆ ਜਿਹੜੀ ਉਹ ਟੈਕਸ ਫ੍ਰੀ ਹੋ ਜੇ। ਪਰੰਤੂ ਇਸ ਬਜਟ ਦੇ ਵਿੱਚ ਮੁਲਾਜ਼ਮਾਂ ਨੂੰ ਕੋਈ ਵੀ ਚੀਜ਼ ਆ ਜਿਹੜੀ ਉਹ ਨਹੀਂ ਮਿਲੀ। ਟੈਕਸ ਸਲੈਬ ਜਿਸ ਤਰ੍ਹਾਂ ਪਿਛਲੇ ਸਾਲ ਸੀਗੀ 12 ਲੱਖ ਤੇ 75 ਹਜ਼ਾਰ ਦੀ ਸਟੈਂਡਰਡ ਡਿਡਕਸ਼ਨ, ਉਹਦੇ ਉੱਤੇ ਕੋਈ ਟੈਕਸ ਨਹੀਂ ਸੀਗਾ, ਉਹ ਉਸੇ ਤਰ੍ਹਾਂ ਬਰਕਰਾਰ ਆ। ਲੇਕਿਨ ਇਨਕਮ ਟੈਕਸ ਦੇ ਵਿੱਚ ਇੱਕ ਬੈਨੀਫਿਟ ਨਵਾਂ ਹੋਇਆ ਵਾ ਵੀ ਜਿਹੜੇ ਵੀ ਰਿਟਰਨ ਆ ਜਿਹੜੀ ਉਹ ਫਾਈਲ ਕਰਦੇ ਸੀ ਆਪਣੇ 31 ਦਸੰਬਰ 2000 ਆਪਣੇ 26 25 ਜੋ ਵੀ ਆ, ਉਹ ਜਿਹੜੀ ਆ ਵਧਾ ਕੇ ਡੇਟ ਆ ਅੱਗੇ ਕਰ ਦਿੱਤੀ ਗਈ ਆ। 31 ਮਾਰਚ 2026 ਤੱਕ ਤੁਸੀਂ ਆ ਜਿਹੜੀ ਉਹ ਲੇਟ ਫੀਸ ਦੇ ਨਾਲ ਇਹ ਜਿਹੜੀ ਰਿਟਰਨ ਭਰ ਸਕਦੇ ਹੋ। ਇਹ ਹਰੇਕ ਸਾਲ ਇਸੇ ਤਰ੍ਹਾਂ ਹੋਊਗਾ, 31 ਮਾਰਚ ਤੱਕ ਤੁਸੀਂ ਆਪਣੀ ਲੇਟ ਫੀਸ ਦੇ ਨਾਲ ਰਿਟਰਨ ਆ ਜਿਹੜੀ ਉਹ ਭਰ ਸਕਦੇ ਹੋ। ਫਿਰ ਉਸ ਤੋਂ ਬਾਅਦ ਕਿਹੜੇ-ਕਿਹੜੇ ਨਵੇਂ ਪ੍ਰੋਜੈਕਟ ਆ ਜਿਹੜੇ ਇਹ ਬਜਟ ਦੇ ਵਿੱਚ ਪੇਸ਼ ਕੀਤੇ ਗਏ? ਲਓ ਜੀ, ਤਿੰਨ ਆਯੁਰਵੈਦਿਕ ਏਮਸ ਆ ਜਿਹੜੇ ਹਸਪੀਟਲ ਆ ਉਹ ਖੁੱਲਣਗੇ ਪੂਰੇ ਦੇਸ਼ ਦੇ ਵਿੱਚ। ਇਸ ਤੋਂ ਬਿਨਾ ਸੱਤ ਨਵੇਂ ਹਾਈ ਸਪੀਡ ਰੇਲ ਪ੍ਰੋਜੈਕਟ ਆ ਜਿਹੜੇ ਉਹ ਇਹਦੇ ਵਿੱਚ ਖੋਲੇ ਜਾਣਗੇ। ਉਹ ਸਾਊਥ ਇੰਡੀਆ ਦੇ ਵਿੱਚ ਉਹਨੂੰ ਜ਼ਿਆਦਾ ਫਾਇਦਾ ਹੋਊਗਾ, ਲੇਕਿਨ ਇੱਧਰ ਪੰਜਾਬ ਵਾਸੀਆਂ ਨੂੰ ਆਪਾਂ ਨੂੰ ਉਹਦੇ ਵਿੱਚ ਕੋਈ ਜ਼ਿਆਦਾ ਫਾਇਦਾ ਹੋਣ ਦੀ ਸੰਭਾਵਨਾ ਨਹੀਂ ਹੈਗੀ। ਇਸ ਤੋਂ ਬਿਨਾ ਇਨਕਮ ਟੈਕਸ ਵਾਲਿਆਂ ਲਈ ਇੱਕ ਹੋਰ ਨਵੀਂ ਅਪਡੇਟ ਆ ਬਈ 1 ਅਪ੍ਰੈਲ 2026 ਤੋਂ ਇਨਕਮ ਟੈਕਸ ਦਾ ਨਵਾਂ ਐਕਟ ਆ ਜਿਹੜਾ ਉਹ ਲਾਗੂ ਕੀਤਾ ਜਾ ਰਿਹਾ, ਉਹਦੇ ਅਨੁਸਾਰ ਆ ਜਿਹੜਾ ਟੈਕਸ ਆ ਫਿਲ ਕੀਤਾ ਜਾਇਆ ਕਰੂ। ਹੁਣ ਆਪਾਂ ਗੱਲਬਾਤ ਕਰਦੇ ਆਂ ਬਈ ਕਿਹੜੇ ਲੋਕਾਂ ਨੂੰ ਇਸ ਬਜਟ ਦੇ ਵਿੱਚ ਫਾਇਦਾ ਹੋਇਆ। ਸਭ ਤੋਂ ਪਹਿਲਾਂ ਫਾਇਦੇ ਵਾਲੀ ਗੱਲ ਆ ਜੀ, ਜਿਹੜੇ ਆਪਣੇ ਭਿਆਨਕ ਬਿਮਾਰੀਆਂ ਦੇ ਨਾਲ ਗ੍ਰਸਤ ਨੇ ਲੋਕ, ਜਿਸ ਤਰ੍ਹਾਂ ਕੈਂਸਰ ਹੋ ਗਿਆ, ਸ਼ੂਗਰ ਹੋ ਗਿਆ ਜਾਂ ਹੋਰ ਬਹੁਤ ਸਾਰੀਆਂ ਕਰੋਨਿਕ ਡਿਸੀਜ਼ ਨੇ, ਉਹਨਾਂ ਦੇ ਵਿੱਚ ਜਿਹੜੀਆਂ ਦਵਾਈਆਂ ਜੀ ਕੈਂਸਰ ਦੀਆਂ ਉਹ ਸਸਤੀਆਂ ਕਰ ਦਿੱਤੀਆਂ ਗਈਆਂ, ਸ਼ੂਗਰ ਦੀਆਂ ਦਵਾਈਆਂ ਵੀ ਸਸਤੀਆਂ ਕਰ ਦਿੱਤੀਆਂ ਗਈਆਂ ਤੇ ਸੱਤ ਤਰ੍ਹਾਂ ਦੀਆਂ ਹੋਰ ਦਵਾਈਆਂ ਨੇ ਜਿਹੜੀਆਂ ਕਿ ਗਵਰਨਮੈਂਟ ਵੱਲੋਂ ਇਸ ਬਜਟ ਦੇ ਵਿੱਚ ਸਸਤੀਆਂ ਕਰ ਦਿੱਤੀਆਂ ਗਈਆਂ। ਚਲੋ ਉਹਨਾਂ ਨੂੰ ਥੋੜੀ ਰਾਹਤ ਹੋਊਗੀ ਕਿਉਂਕਿ ਉਹ ਪਹਿਲਾਂ ਹੀ ਬਿਮਾਰੀ ਨਾਲ ਗ੍ਰਸਤ ਨੇ, ਪੈਸਾ ਬਹੁਤ ਲੱਗਦਾ ਦਵਾਈਆਂ ਤੇ। ਜੇਕਰ ਦਵਾਈਆਂ ਸਸਤੀਆਂ ਮਿਲਣ ਲੱਗਣਗੀਆਂ ਤਾਂ ਉਹਨਾਂ ਨੂੰ ਇਸ ਵਿਸ਼ੇ ਤੇ ਥੋੜਾ ਜਿਹਾ ਫਾਇਦਾ ਹੋ ਜਾਊਗਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਇਸ ਬਜਟ ਦੇ ਵਿੱਚ ਕੀ ਸਸਤਾ ਹੋਇਆ, ਕੀ ਮਹਿੰਗਾ ਹੋਇਆ।
ਕਿਹੜੇ ਬੰਦੇ ਖੁਸ਼ ਹੋਣਗੇ, ਕਿਹੜਿਆਂ ਦੇ ਹੱਥ ਨਿਰਾਸ਼ਾ ਲੱਗੂਗੀ, ਇਹ ਗੱਲਬਾਤ ਕਰਦੇ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਸ਼ਰਾਬ ਆ ਜਿਹੜੀ ਉਹ ਮਹਿੰਗੀ ਹੋ ਚੁੱਕੀ ਆ। ਪੰਜਾਬ ਦੇ ਲੋਕ ਆ ਜਿਹੜੇ ਉਹ ਸ਼ਰਾਬ ਦੀ ਵਰਤੋਂ ਜ਼ਿਆਦਾ ਕਰਦੇ ਆ, ਇੱਥੇ ਜ਼ਿਆਦਾ ਵਰਤੋਂ ਹੁੰਦੀ ਆ ਸ਼ਰਾਬ ਦੀ, ਜਿਹਦੇ ਕਰਕੇ ਸ਼ਰਾਬ ਹੁਣ ਮਹਿੰਗੀ ਹੋ ਚੁੱਕੀ ਆ ਤੇ ਇਹਦੇ ਤੇ ਕਸਟਮ ਡਿਊਟੀ ਆ ਜਿਹੜੀ ਉਹ ਲਗਾ ਦਿੱਤੀ ਗਈ ਆ, ਜਿਹਦੇ ਕਰਕੇ ਹੁਣ ਇਹ ਥੋੜੀ ਜਿਹੀ ਜੇਬ ਤੁਹਾਨੂੰ ਹੋਰ ਢਿੱਲੀ ਕਰਨੀ ਪਊਗੀ ਸ਼ਰਾਬ ਪੀਣ ਦੇ ਲਈ। ਹਾਂਜੀ, ਜੇਕਰ ਉਸ ਤੋਂ ਬਾਅਦ ਆਪਾਂ ਗੱਲਬਾਤ ਕਰੀਏ ਹੋਰ ਮਹਿੰਗੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਹੋਈਆਂ, ਲਗਜ਼ਰੀ ਗੱਡੀਆਂ ਜਿਹੜੀਆਂ ਉਹ ਮਹਿੰਗੀਆਂ ਹੋ ਚੁੱਕੀਆਂ ਜੀ, ਹੁਣ ਉਹਦੇ ਉੱਤੇ ਟੈਕਸ ਜ਼ਿਆਦਾ ਲੱਗੂਗਾ, ਉਹ ਮਹਿੰਗਾ ਮਿਲੂਗਾ। ਬੀੜੀ, ਤੰਬਾਕੂ, ਵਿਦੇਸ਼ੀ ਗਹਿਣੇ, ਜੇਕਰ ਗਹਿਣਾ ਪਾਉਣਾ ਤਾਂ ਦੇਸ਼ ਦਾ ਪਾਓ, ਨਹੀਂ ਤਾਂ ਫਿਰ ਵਿਦੇਸ਼ੀ ਗਹਿਣੇ ਆ ਜਿਹੜੇ ਉਹ ਤੁਹਾਨੂੰ ਮਹਿੰਗੇ ਪੈਣਗੇ। ਵਿਦੇਸ਼ੀ ਘੜੀਆਂ ਵੀ ਆ ਜਿਹੜੀਆਂ ਉਹ ਮਹਿੰਗੀਆਂ ਹੋਣਗੀਆਂ। ਹੁਣ ਸਸਤਾ ਕੀ ਹੋਇਆ? ਸਸਤਾ ਸਭ ਤੋਂ ਪਹਿਲਾਂ ਤਾਂ ਦਵਾਈਆਂ ਆਪਾਂ ਤੁਹਾਨੂੰ ਦੱਸਤੀਆਂ ਵੀ ਕੈਂਸਰ, ਸ਼ੂਗਰ ਤੇ ਸੱਤ ਤਰ੍ਹਾਂ ਦੀਆਂ ਹੋਰ ਦਵਾਈਆਂ ਉਹ ਸਸਤੀਆਂ ਹੋ ਚੁੱਕੀਆਂ। ਜਿਹੜੇ ਲੋਕ ਆ ਵਿਦੇਸ਼ ਜਾਣਾ ਚਾਹੁੰਦੇ ਆ, ਵਿਦੇਸ਼ ਦੀ ਯਾਤਰਾ ਕਰਨਾ ਚਾਹੁੰਦੇ ਆ, ਉਹਨਾਂ ਲਈ ਵੀ ਖੁਸ਼ੀ ਵਾਲੀ ਗੱਲ ਆ। ਉਹ 5% TCS ਆ ਜਿਹੜਾ ਉਹ ਘਟਾ ਦਿੱਤਾ ਗਿਆ ਵਿਦੇਸ਼ ਯਾਤਰਾ ਦੇ ਲਈ। ਉਹਦੇ ਕਰਕੇ ਵਿਦੇਸ਼ ਜਾਣ ਵਾਲਿਆਂ ਲਈ ਥੋੜਾ ਫਾਇਦਾ ਹੋਊਗਾ, ਟਿਕਟਾਂ ਜਿਹੜੀਆਂ ਉਹ ਥੋੜੀਆਂ ਜਿਹੀਆਂ ਸਸਤੀਆਂ ਹੋ ਜਾਣਗੀਆਂ। ਸਸਤੀ ਸੋਲਰ ਪੈਨਲ, ਉਸ ਤੋਂ ਬਾਅਦ ਬੈਟਰੀਆਂ ਸਸਤੀਆਂ ਕਰਤੀਆਂ, ਖੇਡਾਂ ਦਾ ਸਮਾਨ ਸਸਤਾ, ਕੱਪੜਾ ਅਤੇ ਬੂਟ ਆ ਜਿਹੜੇ ਇਹ ਵੀ ਸਸਤੇ ਹੋ ਚੁੱਕੇ ਆ। ਖੇਡਾਂ ਖੇਡਣ ਵਾਲੇ ਜਿਹੜੇ ਖਿਡਾਰੀ ਲੋਕ ਆ, ਉਹਨਾਂ ਲਈ ਵੀ ਬਹੁਤ ਖੁਸ਼ੀ ਦੀ ਗੱਲ ਆ ਵੀ ਖੇਡਾਂ ਦਾ ਸਮਾਨ ਆ ਜਿਹੜਾ ਉਹਨਾਂ ਨੂੰ ਹੁਣ ਸਸਤਾ ਮਿਲੂਗਾ। ਜੇਕਰ ਬੈਟਰੀਆਂ ਸਸਤੀਆਂ ਹੋਣਗੀਆਂ ਜੀ ਤਾਂ ਮੋਬਾਈਲ ਫੋਨ ਆ ਜਿਹੜੇ ਉਹ ਵੀ ਤੁਹਾਨੂੰ ਸਸਤੇ ਮਿਲਣਗੇ। ਹੁਣ ਆਪਾਂ ਗੱਲਬਾਤ ਕਰਦੇ ਆ ਪੰਜਾਬ ਦੇ ਹਿੱਸੇ ਇਸ ਬਜਟ ਦੇ ਵਿੱਚ ਕੀ ਆਇਆ, ਪੰਜਾਬ ਗਵਰਨਮੈਂਟ ਨੇ ਕਿੰਨੇ ਦਾ ਪੈਕੇਜ ਮੰਗਿਆ ਸੀ। ਜੇਕਰ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ, ਤਾਂ ਪੰਜਾਬ ਸਰਕਾਰ ਵੱਲੋਂ 20,000 ਕਰੋੜ ਰੁਪਏ ਦਾ ਪੈਕੇਜ ਆ ਜਿਹੜਾ ਉਹ ਮੰਗਿਆ ਗਿਆ ਸੀ। ਜਿਸ ਤਰ੍ਹਾਂ ਪਿੱਛੇ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਸੀ ਜਾਂ ਪੰਜਾਬ ਨਾਲ ਹੋਰ ਰਿਲੇਟਡ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਦੇ ਹੱਲ ਲਈ 20,000 ਕਰੋੜ ਦਾ ਪੈਕੇਜ ਦੀ ਮੰਗ ਕੀਤੀ ਗਈ ਸੀ, ਪਰੰਤੂ ਜੋ ਬਜਟ ਪੇਸ਼ ਕੀਤਾ ਗਿਆ ਸਾਲ 2026-27 ਦਾ, ਉਹਦੇ ਵਿੱਚ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਕੋਈ ਪੈਕੇਜ ਆ ਜਿਹੜਾ ਨਹੀਂ ਮਿਲਿਆ। ਪੰਜਾਬ ਦੇ ਪੱਲੇ ਆ ਜਿਹੜੀ ਉਹ ਨਿਰਾਸ਼ਾ ਹੀ ਲੱਗੀ ਹੈ। ਜੇਕਰ ਆਪਾਂ ਸ਼ੇਅਰ ਮਾਰਕੀਟ ਦੀ ਗੱਲ ਕਰੀਏ ਤਾਂ ਸ਼ੇਅਰ ਮਾਰਕੀਟ ਆ ਜਿਹੜੀ ਉਹ ਵੀ ਇੱਕਦਮ ਡਾਊਨ ਚਲੀ ਗਈ ਜਦੋਂ ਇਹ ਬਜਟ ਪੇਸ਼ ਕੀਤਾ ਗਿਆ। ਜਾਣੀ ਕੁੱਲ ਮਿਲਾ ਕੇ ਇਹ ਗੱਲ ਆ ਵੀ ਇਹ ਬਜਟ ਆ ਜਿਹੜਾ ਉਹ ਨਿਰਾਸ਼ਾ ਵਾਲਾ ਰਿਹਾ, ਪਰੰਤੂ ਸੋਨਾ ਤੇ ਚਾਂਦੀ ਆ ਜਿਹੜਾ ਉਹਦੇ ਰੇਟ ਆ ਥੋੜੇ ਘਟਣ ਦੀ ਸੰਭਾਵਨਾ ਆਉਣ ਵਾਲੇ ਟਾਈਮ ਦੇ ਵਿੱਚ ਬਣ ਰਹੀ ਆ। ਉਹ ਦੇਖਦੇ ਆ ਵੀ ਕਿੰਨਾ ਘਟਦਾ, ਕਿੰਨਾ ਵੱਧਦਾ। ਇਹ ਜਿਹੜੀਆਂ ਖਾਸ ਤੌਰ ਤੇ ਆਪਣੇ ਬਜਟ ਦੇ ਨਾਲ ਸੰਬੰਧਿਤ ਗੱਲਾਂ ਸੀਗੀਆਂ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਮੁਲਾਜ਼ਮਾਂ ਨੂੰ ਆ ਜਿਹੜਾ ਇਹ ਬਜਟ ਦੇ ਵਿੱਚ ਕਿਸੇ ਤਰ੍ਹਾਂ ਦਾ ਕੁਝ ਨਹੀਂ ਮਿਲਿਆ, ਨਿਰਾਸ਼ਾ ਹੀ ਹੱਥ ਲੱਗੀ ਆ। 16% ਡੀਏ ਆ ਜਿਹੜਾ ਮਿਲਣਾ ਸੀ। ਜੇਕਰ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਕੋਈ ਪੈਕੇਜ ਮਿਲਦਾ ਤਾਂ ਹੋ ਸਕਦਾ ਜਿਹੜਾ ਡੀਏ ਵਾਲੀ ਖਬਰ ਆ, ਰਾਹਤ ਭਰੀ ਖਬਰ, ਮੁਲਾਜ਼ਮਾਂ ਨੂੰ ਡੀਏ ਆ ਜਿਹੜਾ ਉਹ ਪੰਜਾਬ ਦਿਆਂ ਨੂੰ ਮਿਲ ਜਾਂਦਾ, ਪਰੰਤੂ ਇਸ ਤਰ੍ਹਾਂ ਨਹੀਂ ਹੋਇਆ। ਬਾਕੀ ਤੁਹਾਨੂੰ ਦੱਸਤਾ ਵੀ ਦਵਾਈਆਂ ਜਿਹੜੀਆਂ ਉਹ ਸਸਤੀਆਂ ਹੋ ਗਈਆਂ, ਉਹਨਾਂ ਲੋਕਾਂ ਲਈ ਥੋੜੀ ਜਿਹੀ ਰਾਹਤ ਵਾਲੀ ਖਬਰ ਆ। ਜਿਹੜੀਆਂ ਜਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ, ਜਿਹੜੀਆਂ ਚੀਜ਼ਾਂ ਮਹਿੰਗੀਆਂ ਹੋਈਆਂ, ਉਹਦੇ ਬਾਰੇ ਆਪਾਂ ਤੁਹਾਨੂੰ ਮੁਕੰਮਲ ਜਾਣਕਾਰੀ ਦਿੱਤੀ ਆ। ਉਮੀਦ ਕਰਦੇ ਹਾਂ ਸਾਡੇ ਵੱਲੋਂ ਜਿਹੜੀ ਇਹ ਜਾਣਕਾਰੀ ਦਿੱਤੀ ਗਈ ਆ ਉਹ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓ ਆ ਜਿਹੜੀਆਂ ਉਹ ਤੁਹਾਨੂੰ ਦੇਖਣ ਨੂੰ ਮਿਲ ਸਕਣ। ਸਤਿ ਸ੍ਰੀ ਅਕਾਲ।